ਅੱਜ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਇੱਥੇ ਆ ਦਾ ਸਮਾਂ ਕੱਢ ਕੇ ਹੋਂ ਤੇ ਧੰਨਵਾਦ ਅੱਜ ਜਿਹੜਾ ਤੁਹਾਨੂੰ ਤਸਦੀਕ ਦਿੱਤੀ ਹੈ ਤੁਹਾਨੂੰ ਸੱਜਿਆ ਇਹ ਤੁਸੀਂ ਮੈਨੂੰ ਬਹੁਤ ਲੰਬੇ ਸਮੇਂ ਤੋਂ ਕਿਉਂਕਿ ਜਿਹੜਾ ਬੱਸ ਸਟੈਂਡ ਦਾ ਇਸ਼ੂ ਸੀ ਤੇ ਪਿਛਲੇ 2 ਸਾਲ ਤੋਂ ਚੱਲ ਰਿਹਾ ਵੈਸੀ ਔਰ ਲਗਾਤਾਰ ਮੇਰੀਆਂ ਕੋਸ਼ਿਸ਼ਾਂ ਸੀ ਕਿ ਇਸ ਨੂੰ ਕੰਪਲੀਟ ਕਰਾਇਆ ਜਾਵੇ ਪਹਿਮ ਤੁਹਾਨੂੰ ਕਹਿੰਦਾ ਹੁੰਦਾ ਸੀ ਵੀ ਜਿੱਦ ਮੈਂ ਕੰਪਲੀਟ ਕਰਾ ਕੇ ਲਿਆ ਫਿਰ ਉਹਦੇ ਸਾਨੂੰ ਮਠਿਆਈ ਕਹੂਗਾ ਤੁਹਾਨੂੰ ਅੱਜ ਮਠਿਆਈ ਖਾਣ ਵਾਸਤੇ ਇੱਥੇ ਸੱਦੇ ਕਿ ਬਰਸਡਾ ਜਿਹੜਾ ਮਸ਼ਨ ਜਿਹਦਾ ਹੈ ਉਹ ਮੈਂ ਪਿੱਛੇ ਜੇ ਮੇਰੇ ਪਾਸ ਰੋੜਾ ਸਾਵਾ ਸੀ ਉਹਨਾਂ ਨੂੰ ਕਲੀਅਰ ਕੀਤਾ ਸੀ ਮੇਰੇ ਕੋਲ ਇੱਕ ਵਾਰੀ ਸ਼ਰਮਾ ਜੀ ਆਗੇ ਸੀ ਉਹਨਾਂ ਨੂੰ ਕਿਹਾ ਸੀ ਕਿ ਇਹ ਬਲੋਡ ਰੋਡ ਤੇ ਹੀ ਬਣੇਗਾ ਬੜੀਆਂ ਚਰਚਾਵਾ ਧਰਤੋ ਜਿਹੜੇ ਸੱਜਣ ਮਿੱਤਰ ਇਧਰ ਉਧਰ ਮੈਨੂੰ ਵੀ ਪੁੱਛਣ ਆਉਂਦੇ ਸੀ ਪਰ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਮੈਂ ਇੱਕਦਮ ਹੁਣ ਅਨਾਉਂਸ ਕਰਾਂ ਉਸ ਦੇ ਨਾਲ ਕਈ ਵਾਰੀ ਲੋਕਾਂ ਦੀ ਜੇਬਾਂ ਤੇ ਭਾਰ ਵੱਜ ਜਾਂਦਾ ਮੈਂ ਕਿਹਾ ਸੀ ਜਿੱਦੇ ਮੈਂ ਖਰਾ ਕੇ ਲਿਆ ਆ ਉਹਦੇ ਦੱਸੂਗਾ ਬਸ ੱਡਾ ਕੇਵਲ ਕੱਲਾ ਹੀ ਨਹੀਂ ਲੈਂਦਾ ਮੈਂ ਤੁਹਾਨੂੰ ਇੱਕ ਹੋਰ ਚਿੱਠੀ ਤੁਹਾਡੇ ਸਾਹਮਣੇ ਰੱਖਣ ਚ ਆਉਣਾ ਜਿਹੜੀ ਕਿ ਮੇਰੀ ਕਾਉਂਫਰੰਸ ਸਾਰਾ ਕੁਝ ਚੱਲ ਰਿਹਾ ਸੀ ਏ 31 5 23 ਦੀ ਲਗਾਤਾਰ ਦਿੱਤੀ ਚਿੱਠੀ ਹੈ ਜਿਹਦੇ ਜੋ ਉਸ ਤੋਂ ਬਾਅਦ ਮੇਰੇ ਵੱਲੋਂ ਡੀਓ ਲਿਖੇ ਗਏ ਏਸੀਆਂ ਵਿੱਚੀਆਂ ਹੋਈਆਂ ਕੀ ਮਤ ਅਨੁਸਾਰਿਆਂ ਨੂੰ ਤੁਹਾਡੇ ਸਾਹਮਣੇ ਪੋਥਾ ਵਿੱਚ ਪੋਇਆ ਇਹ ਲੈਟਰ ਹੈ ਸਾਰੇ ਕਾਨੂੰ ਪੈਸਾ ਜੀ ਜੀ ਬਾਤ ਲੈ ਲਾਂਗੇ ਜੀ ਕੋਈ ਨਾ ਕੋਈ ਜਿਸ ਦੇ ਵਿੱਚ ਮੈਂ ਵੱਖ-ਵੱਖ ਜਿਹੜੀ ਕੰਮਾਂ ਵਾਸਤੇ ਫਾਰਮਰ ਪਾਂਣ ਦੀ ਜਿਹੜੀ ਲੈਂਡ ਸੀ ਉਹ ਲੈਣੀ ਚਾਹੁੰਦਾ ਸੀ ਜਿਹਦੇ ਚ ਬਸਟੈਂਡਲੀ ਇਹ ਇੱਕ ਜਗ੍ਹਾ ਮੰਗੀ ਸੀ। ਔਰ ਜਿਹੜੀਆਂ ਮੈਂ ਇੱਕ ਐਸਆਈ ਹਸਪੀਟਲ ਕਿਉਂਕਿ ਬਟਿੰਡੇ ਦੇ ਵਿੱਚ ਐਸਆਈ ਡਿਸਪੈਂਸੀ ਹੈਗੀ। ਉਸ ਦੇ ਵਾਸਤੇ ਜਗ੍ਹਾ ਸਟੇਟ ਗਵਰਨਮੈਂਟ ਨੇ ਦੇਣੀ ਹੁੰਦੀ ਹੈ ਔਰ ਸਾਰਾ ਖਰਚਾ ਜੇ ਐਸਆਈ ਹਸਪੀਟਲ ਬੰਦਾ ਹੈ। ਉਹ ਕੇਂਦਰ ਸਰਕਾਰ ਦਾ ਹੁੰਦਾ तकरीबन ਇਹ 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਹੈ। ਉਹ ਐਸਆਈ ਹਸਪੀਟਲ ਵਾਸਤੇ ਮੰਗੀ ਸੀ 5 ਏਕੜ ਜਗ੍ਹਾ। ਔਰ ਇੱਕ 5.13 ਏਕੜ ਜਗ੍ਹਾ ਮੰਗੀ ਸੀ। ਔਰ ਆਲੇ ਸਮੇਕ ਦੇਖ ਕੇ ਕੂਚ ਸਰਵੰਡੀਆਂ ਨੇ ਬਾਟਰ ਟ੍ਰੀਟਮੈਂਟ ਪਲਾਂਟ ਲਾ ਕੇ ਉਹਦੇ ਵਾਸਤੇ ਮੰਗੀ ਸੀ ਔਰ ਉੱਥੇ ਖੇਤਾ ਸਿੰਘ ਬਸਤੀ ਸਕੂਲ ਵਾਸਤੇ ਏਕ ਕਟ ਜਗਾ ਮੰਗੀ ਸੀ ਜਿਹੜੀਆਂ ਝੀਲਾਂ ਇਹਦੇ ਆਸੇ ਪਾਸੇ ਇਹਨੂੰ ਡਿਵੈਲਪ ਕਰਨ ਵਾਸਤੇ ਉਹਨੂੰ ਰੀਕਲੇਮ ਕਰਨ ਵਾਸਤੇ ਇੱਥੇ ਤਾਂ ਕਿ ਟੂਰਿਜ਼ਮ ਨੂੰ ਡਿਵੈਲਪ ਕੀਤਾ ਜਾਵੇ ਉਸਦੇ ਵਾਸਤੇ ਮੈਂ ਲਿਖ ਕੇ ਭੇਜਿਆ ਸੀ ਇੱਕ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਤੋਂ ਮੈਂ ਡਿਮਾਂਡ ਲਈ ਸੀ ਵੀ ਜੇ 50 ਬੈੱਡ ਦਾ ਉੱਥੇ ਸਵਾ ਕੇ ਕਟ ਜਗਾ ਮਿਲ ਜੇ ਤਾਂ 올ਡ ਏਜ ਹੋਮ ਬਣਾਇਆ ਜਾਵੇ ਇਹ ਸਾਰੀਆਂ ਗੱਲਾਂ ਵਾਸਤੇ ਮੈਂ ਬੇਨਤੀ ਕੀਤੀ ਸੀ ਉਸ ਲਈ ਮੈਂ ਤੁਹਾਨੂੰ ਇਹ ਬੜੀ ਮੈਨੂੰ ਤਸੱਲੀ ਹੈ ਬਟਿੰਡੇ ਦੇ ਲੋਕਾਂ ਨੂੰ ਕਿਉਂਕਿ ਬਟਿੰਡੇ ਦੇ ਲੋਕਾਂ ਨੇ ਬੜੀ ਵੱਡੀ ਆਸ ਰੱਖੀ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਇਸ ਸਾਰੇ ਕੋਸ਼ਾਂ ਨੂੰ ਲਗਾਤਾਰ ਜੋ ਬੂਰ ਪਿਆ ਉਸ ਦੇ ਵਿੱਚ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਰੋਲ ਹੈ ਜਿਹਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਜਦੋਂ ਵੀ ਮੈਂ ਮੀਟਿੰਗਾਂ ਕੀਤੀਆਂ ਇਸ ਨੂੰ ਬੜੀ ਤੇਜ਼ੀ ਨਾਲ ਸਮੇਂ-ਸਮੇਂ ਦੇ ਉੱਤੇ ਫਾਈਲ ਰੁਕਣ ਨਹੀਂ ਦਿੱਤੀ ਇਸ ਨੂੰ ਅੱਗੇ ਵਧਾਇਆ ਔਰ ਸੈਕਟਰੀ ਅਰਬਨ ਜਿਹੜੇ ਤਿਵਾੜੀ ਸਾਹਿਬ ਨੇ ਉਹਨਾਂ ਨੇ ਵੀ ਬਹੁਤ ਤੇਜ਼ੀ ਨਾਲ ਇਸ ਫਾਈਲ ਨੂੰ ਅੱਗੇ ਵਧਾਇਆ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਦੋ ਵਾਰੀ ਮਿਲਿਆ ਔਰ ਇੱਕ ਵਾਰੀ ਦਿੱਲੀ ਸਾਡੇ ਸੁਪਰੀਮੋ ਉਹਨਾਂ ਨੇ ਸ਼੍ਰੀ ਅਰਵਿੰਦ ਕੇਜੀ ਵਾਲੀ ਮੀਟਿੰਗ ਰੱਖੀ ਜੀ ਮੈਂ ਉਹਨਾਂ ਨੂੰ ਵੀ ਲਿਖ ਕੇ ਦੇ ਕੇ ਆਇਆ ਔਰ ਇਹ ਸਾਰਿਆਂ ਦੀਆਂ ਕੋਸ਼ਿਸ਼ਾਂ ਦੇ ਨਾਲ ਮੈਂ ਸਮਝਦਾ ਮੈਂ ਬਰਿੰਡੇ ਦੇ ਲੋਕਾਂ ਦੀ ਸੇਵਾ ਕਰਨ ਦੇ ਕਾਬਲ ਹਾਂ ਔਰ ਇਹ ਸਾਰੇ ਪ੍ਰੋਜੈਕਟ 36 ਕਰੋੜ ਦਾ ਪ੍ਰੋਜੈਕਟ ਜਿਹੜਾ ਵਾਟਰ ਟੈਂਕ ਦਾ ਝੀਲ ਨੂੰ ਡਵੈਲਪ ਕਰਨਾ ਉਸ ਦੇ ਲਈ ਅਮਰਤ 3 ਚੋ ਕਢਾ ਕੇ ਅਮਰਤ 2 ਦੇ ਵਿੱਚ ਬਠਿੰਡਾ ਪਾਇਆ ਗਿਆ ਉਹ ਪੈਸੇ ਆਉਣ ਤੋਂ ਬਾਅਦ ਇਹ ਜਿਹੜਾ ਪਾਣੀ ਬਠਿੰਡੇ ਨੂੰ ਆਉਣ ਵਾਲੇ 30 ਸਾਲ ਦੇ ਵਿੱਚ ਜਿੰਨੀ ਵਾਦੀ ਹੋਊਗੀ 2050 ਤੱਕ ਦਾ ਟੀਚਾ ਸਾਡਾ ਰੱਖਿਆ ਉਹ ਪਾਣੀ ਦੀ ਘਾਟ ਨਹੀਂ ਆਊਗੀ ਔਰ ਉਹ ਐਚਐਸਆਰ ਬਣਨੇ ਨੇ ਜਿਹੜੇ ਉਸ ਦੇ ਲਈ 5 ਕਰੋੜ ਸਮਥਿੰਗ ਜਿਹੜਾ ਉਹਦੇ ਚੈੱਕ ਵੀ ਆ ਚੁੱਕੇ ਆ ਉਹ ਸਾਡੇ ਜਿਹੜੇ ਪਾਰਲੀਮੈਂਟਲ ਇਲੈਕਸ਼ਨ ਸੀ ਉਸ ਤੋਂ ਪਹਿਲਾਂ ਇਹ ਜਗ੍ਹਾ ਨਹੀਂ ਮਿਲੀ ਸੀ ਜਗ੍ਹਾ ਸਾਨੂੰ ਹੁਣ ਮਿਲੀ ਹੈ ਉਸ ਤੇ ਵੀ ਸਾਡਾ ਕੰਮ ਸ਼ੁਰੂ ਹੋ ਜਾਏਗਾ ਡਾਇਰੈਕਟਰ ਸਿਹਤ ਵਿਭਾਗ ਦੇ ਨਾਲ ਅਨਿਲ কুমার ਜੀ ਨਾਲ ਮੇਰਾ ਲਗਾਤਾਰ ਆਪਤਾ ਰਹਿੰਦਾ ਹੈ ਇਹ ਜਦੋਂ ਜਗਾ ਮਿਲ ਜਾਏਗੀ ਇਹ ਸਾਰਾ ਅਗਲਾ ਪ੍ਰੋਸੈਸ ਸਮੈਂ ਉਹਨਾਂ ਨੂੰ ਕਹੂੰਗਾ ਕਿ ਈਐਸਆਈ ਹਸਪੀਟਲ ਵਾਸਤੇ ਸਾਨੂੰ ਅੱਗੇ ਇਸ ਗੱਲ ਨੂੰ ਵਧਾਉਣਾ ਚਾਹੀਦਾ ਹੈ ਸਬਦੋਂ ਵੱਡੀ ਗੱਲ ਕਿ ਇੱਕ ਸ਼ਹਿਰ ਦੇ ਲੋਕਾਂ ਨੂੰ ਜਾਂ ਬਠਿੰਡੇ ਜ਼ਿਲ੍ਹੇ ਦੇ ਲੋਕਾਂ ਨੂੰ ਜਿਨ੍ਹਾਂ ਨੂੰ ਵੀ ਡਿਮਾਂਡ ਹੋਏਗੀ ਅਸੀਂ ਚਾਹੁੰਦੇ ਸੀ ਕਿ ਇੱਕ ਵਧੀਆ ਕਲੋਨੀ ਵੀ ਨਾਲ ਬਣਾ ਕੇ ਦਿੱਤੀ ਜਾਵੇ ਜਿੱਥੇ ਬੱਸ ਸਟੈਂਡ ਬਣੇਗਾ ਉਸ ਤੋਂ ਨਾਲ ਹੀ ਜਿਹੜਾ ਸੀਮੈਂਟ ਪਲਾਂਟ ਹੈ 95 ਏਕੜ ਦੀ ਇੱਕ ਕਲੋਨੀ ਵੀ ਉੱਥੇ ਡਿਵੈਲਪ ਕੀਤੀ ਜਾਏਗੀ ਹੁਣ ਵਾਲੇ ਸਮੇਂ ਦੇ ਵਿੱਚ ਇਹ ਬਟੰਡੇ ਵਾਸਤੇ ਇੱਕ ਨਵੀਂ ਗੱਲ ਹੋਏਗੀ ਔਰ ਇੱਥੇ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਜਿਹੜਾ ਝੀਲਾਂ ਵਾਲਾ ਹਿੱਸਾ ਹੈ ਉਹ ਬੀੜੀ ਨੂੰ ਸਮਾ ਦਿੱਤਾ ਗਿਆ ਮਾਲਕੀ ਬੇਸ਼ੱਕ ਉਸ ਦੀ रहेगी पीएसपीसीएल ਦੀ ਪਰ ਉਸ ਨੂੰ ਡਵੈਲਪਮੈਂਟ ਜਿਹੜੀ ਹੈ ਐਡਮਿਨਿਸਟ੍ਰੇਟਿਵ ਜਿਹੜਾ ਸਾਰਾ ਕੰਮ ਹੈ ਉਹ ਬੀਡੀਓ ਕੋਲ ਰੂਗਾ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਠਿੰਡੇ ਦੀ ਇੱਥੇ ਟੂਰਿਜ਼ਮ ਹੱਬ ਬਣੇਗਾ ਕਿਉਂਕਿ ਝੀਲਾਂ ਨੇ ਇੱਥੇ ਫੂਡ ਕੋਰਟ ਬਣੇਗੀ ਲੋਕਾਂ ਨੂੰ ਕੰਮ ਮਿਲੂਗਾ ਆਉਣ ਵਾਲੇ ਸਮੇਂ ਵਿੱਚ ਬਠਿੰਡੇ ਦੀ ਨਿਹਾਰ ਕੇਸ ਦੇ ਨਾਲ ਬਦਲਣ ਵਾਲੀ ਹੈ ਇਹ ਡਿਊਟੀ ਮੇਰੀ ਲੋਕਾਂ ਨੇ ਚੋਣਾਂ ਦੇ ਦੌਰਾਨ ਲਈ ਸੀ ਇਹ ਆਸ ਕਰਕੇ ਕਿ ਮੈਂ ਕੁਝ ਕਰੂੰਗਾ ਉਸ ਦੇ ਉੱਤੇ ਮੈਂ ਲਗਾਤਾਰ ਕੰਮ ਕਰ ਰਹੇ ਹਾਂ ਔਰ ਇਸ ਦੇ ਨਾਲ ਹੀ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਮੈਂ ਦੇਖਿਆ ਸੀ ਜਿਹੜਾ ਮਾਨਸਾ ਪੁਲ ਹੈ ਜਦੋਂ بارشਾਂ ਪੈਂਦੀਆਂ ਨੇ ਉੱਥੇ ਬਹੁਤ ਬੁਰਾ ਹਾਲ ਹੋ ਜਾਂਦਾ ਉੱਥੇ ਨਿਕਲਿਆ ਨਹੀਂ ਜਾਂਦਾ ਉਸ ਦੇ ਲਈ ਐਨ ਐਚ ਆ ਵਾਲਿਆਂ ਨੂੰ ਆਰ ਸੀਮੈਂਟ ਬਣਾ ਕੇ ਭੇਜ ਦਿੱਤੇ ਗਏ ਆ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਉਸ ਤੇ ਸ਼ੈੱਡ ਪਾ ਕੇ ਉੱਥੇ ਜਿਹੜੀ ਪਾਣੀ ਦੀ ਸਮੱਸਿਆ ਪੱਕੇ ਤੌਰ ਤੇ ਹੱਲ ਕਰ ਦਿੱਤੀ ਜਾਊਗੀ ਰਿੰਗ ਰੋਡ ਦੇ ਉੱਤੇ ਜਿਹੜਾ ਪੁਲ ਬਣੇ ਐਤ ਕੀ ਜਦੋਂ ਬਾਰਸ਼ਾਂ ਪਈਆਂ ਬਾਰਸ਼ ਭਾਵੇਂ ਥੋੜੀ ਜੀ ਪਰ ਉਹ ਪਾਣੀ ਨਾਲ ਭਰ ਗਿਆ ਸੀ ਮੈਨੂੰ ਉਸ ਦੀ ਵੀ ਚਿੰਤਾ ਹੋਈ ਮੈਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਲੈਟਰ ਲਿਖਿਆ ਔਰ ਉਸ ਦੇ ਐਸਟੀਮੇਟ ਬਣ ਕੇ ਉਸ ਨੂੰ ਤਿਆਰ ਹੋ ਗਏ ਤੁਸੀਂ ਥੋੜੇ ਸਮੇਂ ਦੇਖੋਗੇ ਅਸੀਂ ਉਸ ਨੂੰ ਵੀ ਜਿਹੜਾ ਛੱਤ ਪਾ ਕੇ ਪੁਰਨ ਨੂੰ ਢੱਕ ਦਾਂਗੇ ਤਾਂ ਕਿ ਉੱਤੇ ਪਾਣੀ ਦੀ ਸਮੱਸਿਆ ਨਾ ਹੋਵੇ ਆਵਾਜ਼ ਆਈਏ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ ਫਿਰ ਮੈਂ ਬਸ ਇਨੀਆਂ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ ਤੁਹਾਨੂੰ ਮਠਿਆਈ ਵੀ ਖਵਾਉਣੀ ਸੀ ਤੁਹਾਨੂੰ ਇਹ ਸੁਨੇਹਾ ਵੀ ਦੇਣਾ ਸੀ ਕਿ ਬਟਿੰਡੇ ਦਾ ਬੱਸ ਸਟੈਂਡ ਜਿਹੜਾ ਹੈ ਉਹ ਕੰਪਲੀਟ ਹੋ ਜਾਏਗਾ ਬੜੀ ਜਲਦੀ ਉਹਦੀ ਜਿਹੜੀ ਤਮੀਰ ਹੈ ਉਹ ਸਾਰੀ ਕਿਉਂਕਿ ਏਜੰਸੀਆਂ ਵਕ ਵਕ ਫਿਕਸ ਹੁੰਦੀਆਂ ਨੇ ਜਿਵੇਂ ਟੂਰਿਜ਼ਮ ਦੀ ਪੁੜਾ ਨੂੰ ਹੈ ਇਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਜਾਊਗਾ ਬਣਾਉਣ ਵਾਸਤੇ ਇੰਪਰੂਵਮੈਂਟ ਟਰਸਟ ਇਸ ਦੀ ਤਮੀਰ ਕਰੇਗਾ ਔਰ ਜਿਹੜੇ ਦੂਜੇ ਕੰਮ ਹੈ ਉਹ ਸੀਵਰੇਜ ਬੋਰਡ ਹੈ ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਸੀਵਰੇਜ ਬੋਰਡ ਕਰੇਗਾ ਉਸ ਤੇ ਟੈਂਕ ਹੈ ਭਾਵੇਂ ਉਹ ਐਚਐਸਆਰ ਬਣਣੀ ਅੰਦੀ ਉਹ ਸਾਰੇ ਕੰਮ ਉਹ ਕਰੇਗਾ ਜੇ ਕੋਈ ਸਕੂਲ ਬਣਾਣਾ ਐਜੂਕੇਸ਼ਨ ਵਿਭਾਗ ਕਰੇਗਾ ਉਹਨਾਂ ਦੇ ਉੱਤੇ ਐਨਐਚਏਆਈ ਵਾਲੇ ਜਾਂ ਜਿਹੜਾ ਵੀ ਡਿਪਾਰਟਮੈਂਟ ਨੂੰ ਫੰਡ ਅਲੋਕੇਟ ਹੋ ਜਾਣਗੇ ਬੜੀ ਜਲਦੀ ਉਹਨਾਂ ਦੇ ਉੱਤੇ ਛੱਤਾਂ ਕਰ ਸਕਦੇ ਆ ਵੀ 2-3 ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਏਗਾ ਕਹਦਾ ਜੀ ਸਾਰੇ ਜਿਹੜੇ ਦੇਖੋ ਇਹ 2-3 ਮਹੀਨੇ ਤਾਂ ਜੇ ਬੱਸ ਸਟੈਂਡ ਦਾ ਉਹਦਾ ਮੈਪ ਬਣਿਆ ਉਹਦੇ ਅਸਟੀਮੇਟ ਬਣਿਆ ਉਹਦੀਆਂ ਟੈਕਨੀਕਲ ਚੈਕਸ਼ਣਾਂ ਹੁੰਦੀਆਂ ਨੇ ਇੱਥੇ ਮੈਂ ਟੈਕਨੀਕਲ ਬੰਦਾ ਨਹੀਂ ਇਸ ਕਰਕੇ ਮੈਂ ਕਦੇ ਵੀ ਉਹ ਗੱਲ ਨੂੰ ਕਨਫਰਮ ਨਹੀਂ ਕਰਦਾ ਜਿਹੜੀ ਮੇਰੇ ਆਪ ਦੇ ਬੱਸ ਦੇ ਵਿੱਚ ਨਹੀਂ ਇਹ ਟੈਕਨੀਕਲ ਬੰਦਿਆਂ ਦੇ ਹੱਥ 'ਚ ਨੇ ਜਿਵੇਂ ਉਹ TCSAR ਹੈ ਉਹਦੇ ਵੀ ਡਿਜ਼ਾਈਨ ਬਣਨਗੇ ਮਤਲਬ ਇਸ ਸਾਲ ਦੇ ਵਿੱਚ ਵਿੱਚ ਕੋਸ਼ਿਸ਼ ਹੋਏਗੀ ਕਿ ਇਸ ਸਾਲ ਦੇ ਵਿੱਚ ਇਹ ਕੰਮ ਸਾਰੇ ਚਾਲੂ ਕਰ ਕਿ ਜੇ ਸਾਫ ਸ਼ਹਿਰ ਦੀ ਰਾਜਨੀਤੀ ਦੀ ਗੱਲ ਕਰੀਏ ਪਰ ਸ ਇੱਕ ਮਤਾਰ ਲੈਂਦਾ ਜਾ ਰਿਹਾ ਬੇਵਰੋਸ ਸਿੱਕੀ ਦਾ ਕਿਵੇਂ ਦੇਖਦੇ ਹੋ ਉਸ ਨੂੰ ਜਿਹੜਾ ਹੈਗਾ ਡਿਪਟੀ ਮੇਅਰ ਖਲਾਫ ਉਹ ਤਾਂ ਜੀ ਅਧਿਕਾਰ ਹੈ ਜੇ ਕਿਸੇ ਕੋਲ ਕੋਈ ਵੀ ਦੇ ਸਕਦਾ ਹੈ ਤਾਂ ਅਧਿਕਾਰ ਤੁਹਾਨੂੰ ਲੱਗਦਾ ਜਿਹੜੇ ਪਿਛਲਾ ਘਟਨਾਕਰਮ ਵਾਪਰਿਆ ਮੇਅਰ ਦੀ ਚੋਣ ਨੂੰ ਲੈ ਕੇ ਉਹਦਾ ਅਸਰ ਰਹੇਗਾ ਇਸ ਤੇ ਇਹ ਤਾਂ ਮੈਂਬਰ ਯਾਦ ਇਹ ਦੱਸ ਸਕਦੇ ਮੇਰੀ ਤਾਂ ਕਰਨੇ ਦੀ ਵੋਟ ਹੈ ਜਾਂ ਨਾਲ ਬੈਠਾ ਸੁਣਦੇ ਨਹੀਂ ਹੈ ਅਸੀਂ ਆਪ ਦਾ ਫੈਸਲਾ ਜੂ ਕਰਾਂਗੇ ਵੀ ਅਸੀਂ ਇਹਨਾਂ ਕਰਾਂ ਕਿਉਂਕਿ ਪਹਿਲਾਂ ਵੀ ਤੁਸੀਂ ਪਾਰਟੀ ਦੇ ਫੈਸਲੇ ਦੇ ਆਪੋਜੀਟ ਗਏ ਸੀਗੇ ਵੇ ਸਾਨੂੰ ਲੱਗਿਆ ਦੇਖੋ ਹੁਣ ਜਿਹੜੀ ਸ਼ਹਿਰ ਦੀ ਰਾਜਨੀਤੀ ਜਿਹੜੀ ਗੱਲ ਕੀਤੀ ਹੈ ਇਹਨੂੰ ਆਪ ਪਾਰਟੀਆਂ ਦੀ ਰਾਜਨੀਤੀ ਮੈਂ ਨਹੀਂ ਕਹਿੰਦਾ ਠੀਕ ਹੈ ਇਸ ਦੇ ਉੱਤੇ ਗਰੁੱਪ ਪਰਵੇਲ ਹੋ ਗਏ ਜਿਹੜਾ ਮੇਅਰ ਦੀ ਚੋਣ ਹੋਈ ਹੈ ਉਹ ਵੀ ਐਮਸੀ ਦੀ ਬੋਰਡ ਨੰਬਰ 48 ਦੀ ਚੋਣ ਹੋ ਉਹ ਦੁਬਾਰਾ ਕਲੀਅਰ ਕਟਮਨ ਪਿੱਛੋਂ ਬਾਦਲ ਹਰਨ ਦੇ ਧੜੇ ਨੇ ਕਿਹਾ ਸੀ ਕਿ ਤੁਹਾਡਾ ਕੈਂਡੀਡੇਟ ਹੈ ਉਹ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬੰਦਿਆਂ ਦਾ ਕੈਂਡੀਡੇਟ ਸੀ ਜਿਹੜਾ ਇਥੇ ਗਰੁੱਪਾਂ ਦੀ ਨੀਤੀ ਹੋ ਗਈ ਮੈਂ ਕਿਉਂਕਿ ਮਨਪ੍ਰੀਤ ਬਾਦਲ ਦੇ ਕੈਂਡੀਡੇਟ ਨੂੰ ਕਦੇ ਵੀ ਸਪੋਰਟ ਨਹੀਂ ਕਰ ਰਹਾ ਠੀਕ ਹੈ ਮੈਂ ਤੇ ਜੇਕਰ ਗੱਲ ਕੀਤੀ ਜਾ ਪਿਛਲੇ ਦਿਨ ਤੁਸੀਂ ਬੈਠਕ 'ਚ ਵੀ ਜਿਹੜਾ ਦਿੱਲੀ ਇਕੱਠ ਹੋਇਆ ਸੀ ਪਾਰਟੀ ਵੱਲੋਂ ਸੱਦਾ ਨਹੀਂ ਆਇਆ ਜਾਂ ਤੁਸੀਂ ਕਹੀ ਨਹੀਂ ਮੈਂ ਗਿਆ ਸੀ ਤੁਹਾਨੂੰ ਬਿਲਕੁਲ ਗਲਤ ਫਹਿਮੀ ਹੈ ਤੁਸੀਂ ਯਾਰ ਪੱਤਰਕਾਰ ਹੋ ਤੁਹਾਨੂੰ ਇਹਨਾਂ ਦਾ ਪਤਾ ਹੋਣਾ ਚਾਹੀਦਾ ਪਰ ਸ਼ਹਿਰ ਦੇ ਵਿੱਚ ਇਹ ਗੱਲ ਉੱਡੀ ਹੋਈ ਹੈ ਵੀ ਤੁਸੀਂ ਨਹੀਂ ਗਏ ਸ਼ਹਿਰ ਦੇ ਲੋਕਾਂ ਨੂੰ ਵੇਅਰ ਕਰਿਆ ਕਰੋ ਕਿ ਉਹ ਕਦੇ ਵੀ ਨਹੀਂ ਰਹਿੰਦਾ ਜਿੱਥੇ ਪਾਰਟੀ ਬਣਾਉਂਦੀ ਹੈ ਠੀਕ ਹੈ ਤੇ ਐਮਰਿਕਾ ਮੁੱਖ ਮੰਤਰੀ ਨੇ ਕਿਹਾ ਵੀ ਜੇਕਰ ਕਾਨੂੰਨ ਵਿਵਸਥਾ ਠੀਕ ਨਾ ਹੋਵੇ ਕਿਸੇ ਵੀ ਹਲਕੇ ਦੀ ਵਿਧਾਇਕ ਕਾਡ ਜੜ ਲਿਆ ਜਾਵੇ ਜੇ ਕਿ ਲੱਗਦਾ ਕਿ ਬਟਿੰਡੇ ਇਜ਼ਾ ਹੋਇਆ ਹੈਗਾ ਆਇਜ਼ ਲੁੱਟਿਆ ਹੋਇਆ ਹੋਰੀ ਹਨ ਜਿੱਥੋਂ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ ਬੜੀ ਅੱਛੀ ਗੱਲ ਹੈ ਮੁੱਖ ਮੰਤਰੀ ਸਾਹਿਬ ਨੇ ਕਿਹਾ ਇਹ ਸਾਡੀ ਡਿਊਟੀ ਬਣਦੀ ਹੈ ਕਿ ਕਾਨੂੰਨ ਵਿਵਸਥਾ ਨੂੰ ਠੀਕ ਰੱਖਿਆ ਜਾਵੇ ਤੁਹਾਨੂੰ ਤੁਹਾਡੇ ਚੋਂ ਕਾਫੀ ਸਜਣਾਏ ਹੋਣਗੇ ਮੈਂ ਤਾਂ ਇਸ ਤੋਂ ਪਹਿਲਾਂ ਹੀ ਐਸਐਸਪੀ ਬਟਿੰਡਾ ਦੇ ਨਾਲ ਡੈਪਟੀ ਕਮਿਸ਼ਨਰ ਦਾ ਜਨਾਯਾ ਕਰਕੇ ਇੱਥੇ ਦਸ ਜਿਹੜੀਆਂ ਪੌਕਟ ਰਹੀਆਂ ਟਿਕਟ ਜਿਹੜੀਆਂ ਹੈਗੀਆਂ ਨੇ ਉਹ ਖੜਵਾ ਚੁੱਕਿਆ ਔਰ ਉੱਥੇ ਲੱਗੀਆਂ ਹੋਈਆਂ ਨੇ ਸਾਡੇ ਇੱਥੇ ਜਿਹੜਾ ਵਿਵਸਥਾ ਨੂੰ ਠੀਕ ਕਰਨ ਵਾਸਤੇ ਬਹੁਤ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਹੈ ਠੀਕ ਹੈ ਔਰ ਬਹੁਤ ਦਰਸਤ ਵੀ ਹੈ ਕੈਮਰਾਸ ਦੀ ਪ੍ਰਪੋਜ਼ਲ ਸੀ ਅਸੀਂ ਤੁਸੀਂ ਉਦੋਂ ਸ਼ਾਇਦ ਤੁਹਾਡੇ ਚ ਨਹੀਂ ਹੋਣਗੇ ਜਿਹੜੇ ਕੈਮਰਿਆਂ ਦੀ ਪ੍ਰਪੋਜ਼ਲ ਆਈ ਸੀ ਔਰ ਮੈਡਮ ਨੇ ਕਹਿ ਜੀ ਕਿ 40 ਲੱਖ ਹੋਰ ਚਾਹੀਦਾ ਕੁਝ ਪੈਸੇ ਜਿਹੜੇ ਮੇਰੇ ਕੋਲ ਹੈ ਮੈਂ ਜਿਸ ਨੂੰ ਕਹਿੰਦਾ ਸੀ ਮੇਰੇ ਫੰਡ ਦੇ ਤੁਸੀਂ ਵਰਤ ਦਿਓ ਔਰ ਕੁਝ ਕਾਰਪੋਰੇਸ਼ਨ ਉਸ ਚ ਸ਼ਾਮ ਆਵੇ ਅਸੀਂ ਸਾਰੇ ਸ਼ਹਿਰ ਦੇ ਵਿੱਚ ਜਿਹੜੇ بڑے ਜਿਹੜੇ ਵਧੀਆ ਕੈਮਰੇ ਲਾ ਰਹੇ ਆ ਤਾਂ ਕਿ ਹਰ ਬੰਦਾ ਔਰ ਦੀ ਜੱਦ ਚ ਹੋਵੇ ਇਸ ਦੇ ਨਾਲ ਡਰ ਪੈਦਾ ਹੁੰਦਾ ਕ੍ਰਾਈਮ ਕਰਕੇ ਕਦੋਂ ਕਦੋਂ ਲੱਗਨੇ ਕੈਮਰੇ ਤੁਸੀਂ ਪਹਿਲੇ ਵੀ ਕਹਿੰਨੇ ਕਿਹਾ ਸੀ ਕੈਮਰੇ ਲਾਵਾਂਗੇ ਦੂਜੇ ਪਾਸੇ ਮੈਂ ਪਹਿਲੇ ਨਹੀਂ ਕਿਹਾ ਮੌਜੂਦਾ ਮੇਅਰ ਨੇ ਵੀ ਕਿਹਾ ਹੈਗਾ ਨਾ ਅਸੀਂ ਕਰੋੜਾ ਰੁਪਏ ਦਾ ਜੋ ਕੈਮਰਾ ਲਾਣਾ ਹੈ ਨਾ ਨਿਕਲਦੀ ਦੇਖੋ ਮੈਂ ਮੇਅਰ ਦਾ ਤਾਂ ਮੈਨੂੰ ਨਹੀਂ ਪਤਾ ਨਹੀਂ ਮੈਂ ਕਿਉਂਕਿ ਉਹਦਾ ਉਹਦਾ ਖੇਤਰ ਹੈ ਮੈਂ ਉਸ ਕੋਈ ਟਿੱਪਣੀ ਕਰਾਂ ਮੈਂ ਜਰੂਰ ਡਿਪਟੀ ਮਿਨਿਸਪਲ ਸ਼ੰਡਾ ਇਹਨਾਂ ਦੇ ਮਿਹਰਬਾਨ ਤੋਂ ਪਹਿਲਾਂ ਦੀ ਗੱਲ ਹੈ ਇਹ ਸਾਰੀ ਪ੍ਰਪੋਜ਼ਲ ਬਣ ਚੁੱਕੀ ਹੈ ਔਰ ਉਸ ਦੇ ਲਈ ਪੈਸੇ ਵੀ ਜਿਹੜੇ ਆ ਕੁਝ ਘਟਦੇ ਸੀ ਉਹ ਡੀ ਸਾਹਬ ਨੇ ਕਿਹਾ ਸੀ ਬਹੁਣੇ ਫੰਡਾਂ ਦਾ ਇੰਤਜ਼ਾਮ ਕਰ ਦੋ ਮੈਂ ਤਾਂ ਕਰ ਲਈ ਗਰੰਟੀ ਦੇ ਸਕਦਾ ਮਟਿੰਡੇ ਦੇ ਲੋਕਾਂ ਨੂੰ ਕਿ ਕੈਮਰੇ ਹਰ ਹਾਲਤ ਚ ਲੱਗਣਗੇ ਕਾਨੂੰਨ ਵਰਤਾ ਨੂੰ ਠੀਕ ਕਰਨ ਵਾਸਤੇ ਸਹੀ ਹੋਊ। ਅਮਲੇ ਸਾਹਿਬ ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਮੈਂ ਅਸੀਂ ਇਹ ਪ੍ਰੋਜੈਕਟ ਜਿਹੜੇ ਮੈਰੀ ਲੈ ਕੇ ਆਏ ਆਂ ਵੀ ਮੈਂ ਪਹਿਲਾ ਆਸੀ ਹਾਂ ਤਾਂ ਇਹੀ ਕ੍ਰੈਡਿਟ ਜਿਹੜਾ ਹੈ ਉਹ ਮੇਰੇ ਪਹਿਲਾਂ ਤੁਹਾਡੇ ਤੋਂ ਲੈਦੇ। ਮੇਰੇ ਜੀ ਕੋਈ ਦੌੜ ਨਹੀਂ ਮੈਂ ਤਾਂ ਜਿਵੇਂ ਆਪਦੇ ਕੰਮਾਂ ਦੀ ਗੱਲ ਕਰਦਾ ਕਿਉਂਕਿ ਮੇਰੀ ਤਾਂ ਲੋਕਾਂ ਨੇ ਡਿਊਟੀ ਅੱਜ ਤੋਂ 3 ਸਾਲ ਪਹਿਲਾਂ ਲਈ ਸੀ ਤੇ ਆ ਮੈਂ ਤੁਹਾਨੂੰ ਮੇਰਾ ਖਿਆਲ ਤੁਸੀਂ ਲੇਟ ਆਏ ਆਂ ਆ ਚਿੱਠੀ ਦੱਸੀ ਹੈ ਇਹਦੇ ਵਿੱਚ ਮੇਰੇ ਬთა ਹੈ ਕਿ ਬਲ ਨੂੰ ਚਿੱਟੀਆਂ ਡੇਟਾ ਨੇ ਇਸ ਉੱਤੇ ਅਮਲ ਕਰਾਉਣ ਲਈ ਮੈਂ ਕਿੰਨੇ ਜਿੱਦ ਦਾ ਲੱਗਿਆ ਹੋਇਆ ਤੇ ਬਾਕੀ ਜਿਹੜੀ ਹੈਗੀ ਹੈ ਕਿਸ ਕ੍ਰੈਡਰ ਰੇਸ ਦੇ ਵਿੱਚ ਮੈਂ ਕਰੇ ਨਹੀਂ ਪੈਂਦਾ ਤੁਸੀਂ ਸੁਣਿਆ ਹੀ ਹੋਗਾ ਆਪਾਂ ਸਾਰੇ ਬਚਪਨ ਤੋਂ ਆਏ ਹਾਂ ਕਈ ਵਾਰੀ ਜੋ ਬੱਚਾ ਥੋੜਾ ਥੋੜਾ ਹੁੰਦਾ ਨਾ ਉਹ ਹਰੇਕ ਟਰਾਈ ਨੂੰ ਕਹਿੰਦਾ ਮੇਰਾ ਹੈ ਉਹ ਇਸ ਕਰਕੇ ਬੱਚਾ ਬੱਚਿਆਂ ਵਾਲੀ ਜਿਹੜੀ ਰੇਸ ਹੈ ਦੇ ਵਿੱਚ ਮੈਂ ਤੇ ਲੱਗਦਾ ਨਾ ਸ਼ਹਿਰ ਨੂੰ ਨੁਕਸਾਨ ਹੋਵੇਗਾ ਮੇਰ ਆਪਣਾ ਕ੍ਰੈਡਿਟ ਲੈ ਲਵੇ ਤੁਸੀਂ ਆਪਣਾ ਲੈ ਰਹੇ ਹੋ ਮੈਂ ਤਾਂ ਪ੍ਰੈਡੈਂਟੀ ਕਰੇ ਗੱਲ ਨਹੀਂ ਕੀਤੀ ਮੈਂ ਤਾਂ ਜਿਹੜੀ ਲੋਕਾਂ ਨੇ ਮੇਰੀ ਡਿਊਟੀ ਲਈ ਸੀ ਮੈਂ ਤਾਂ ਉਹਦੀ ਗੱਲ ਕਰਦਾ ਮੈਂ ਤਾਂ ਮੈਨੂੰ ਕਹਿੰਦੇ ਨਹੀਂ ਮੇਰੇ ਕਰੇਟਰ ਦਾ ਲੋਕਾਂ ਦਾ ਜਿਨ੍ਹਾਂ ਨੇ ਮੇਰੇ ਜਿਵਿਵਾਜ ਪਰ ਕੀਤਾ ਜਾਂ ਸਾਡੀ ਸਰਕਾਰ ਦਾ ਜਿਨ੍ਹਾਂ ਨੇ ਸਾਰੇ ਪ੍ਰੋਜੈਕਟਾਂ ਨੂੰ ਸਿਰੇ ਚੜਾਇਆ ਜੇ ਸਾ ਉਹ ਅੱਡਾ ਬਾਗ ਜਾਉਂਦੇ ਨਾਲ ਵਪਾਰ ਤੇ ਕਿੰਨਾ ਖੜ ਬਿਲਕੁਲ ਨਹੀਂ ਬੰਨਾ ਜੀ ਕਿਉਂਕਿ ਪੁਰਾਣਾ ਅੱਡਾ ਵੀ ਇੱਥੇ ਕਾਇਮ ਰਹੇਗਾ ਬਲਕਿ ਉਹਦੇ ਨਾਲ ਵਪਾਰ ਵਧੇਗਾ ਜਿੱਥੇ ਅੱਡਾ ਜਾਊਗਾ ਉੱਥੇ ਹੋਰ ਵਪਾਰ ਦੇ ਸਾਧਨ ਪੈਦਾ ਲਈ ਦੋਸਤਾਂ ਜੋ ਜੇ ਬਸ ਸਟੈਂਡ ਉੱਤੇ ਪਹੁੰਚੂਗਾ ਜੇ ਨਈਆ ਚੌਂਕ ਦਾ ਜਿਹੜਾ ਟ੍ਰੈਫਿਕ ਦਾ ਉਹ ਕੁਝ ਇਸਾ ਅਲਰਡੀ ਵੀ ਫੌਜੀ ਚੌਂਕ ਦੀ ਤਰ੍ਹਾਂ ਉੱਤੇ ਜਾਮ ਨਾ ਲੱਗਿਆ ਕਰੇ ਜੇ ਬਸ ਸਟੈਂਡ ਉੱਤੇ ਲੱਗੇ ਹਰ ਚੀਜ਼ ਕਰ ਲਿਆ ਇਸ ਤੋਂ ਬਾਅਦ ਹੀ ਸ਼ੁਰੂ ਹੋ ਜਾਂਦੀ ਜਿਵੇਂ ਜਿਵੇਂ ਸਮੱਸਿਆਵਾਂ ਆਉਂਦੀਆਂ ਨੇ ਇਸ ਦੇ ਨਾਲ ਨਾਲ ਇਹ ਕਮ ਟ੍ਰੈਫਿਕ ਪੁਲਿਸ ਦਾ ਹੈ ਜਾਂ ਡਿਪਟੀ ਕਮਿਸ਼ਨਰ ਦਾ ਜਾਂ ਐਸਐਸਪੀ ਦਾ ਉਹਦੇ ਉੱਤੇ ਸਦਾ ਹੀ ਗੌਰ ਕਰਦੇ ਰਹਿੰਦੇ ਆ ਉਹ ਇਹ ਗੌਰ ਪੁਰਾਣਾ ਬਸ ਸਟੈਂਡ ਇੱਥੇ ਰੋਗੇ ਬਿਲਕੁਲ ਇੱਥੇ ਰਹੇਗਾ ਜੀ ਪੁਰਾਣਾ ਬਸ ਸਟੈਂਡ ਉਹ ਚੱਲੂ ਰਹੂਗਾ ਇਸ ਦੇ ਵਿੱਚ ਜਿਹੜੀਆਂ ਲੋਕਲ ਬੱਸਾਂ ਨੇ ਸ਼ਟਰ ਉ ਚਲਦੀ ਰਹੂ ਫੋਟੀਆਂ ਬੱਸਾਂ ਆਹੇ ਥੈਂਕ ਯੂ ਮਿਹਰਬਾਨ ਤੁਹਾਡਾ ਇਹ ਤੋਂ ਬਿਗਸ ਜਿਹੜੀਆਂ ਆਪਣੀਆਂ ਚਿਮੜੀਆਂ